ਸੋਰਠ ਮਹਲਾ ਤੀਜਾ। ਸੋ ਸਿਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾ ਖਾਵੈ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛੋਤਾਵੈ। ਸੋ ਸਿਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾ ਖਾਵੈ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛੋਤਾਵੈ। ਹਰ ਕੈ ਦਾਸ ਸੁਹੇਲੇ ਭਾਈ, ਜਨਮ ਜਨਮ ਕੈ ਕਿਲਬਿਖ ਦੁਖ ਕਾਟੈ, ਆਪੇ ਮੇਲ ਮਿਲਾਈ। ਰਹਾਉ। ਗੁਰੂ ਨੂੰ ਪਿਆਰਿਓ, ਸਤਿਗੁਰੂ ਜੀ ਕੀ ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ। ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਪ੍ਰਕਾਸ਼ਮਾਨ ਹੋ ਕੇ ਪਾਵਨ ਹੁਕਮਨਾਮਾ ਬਖਸ਼ਿਸ਼ ਕੀਤਾ ਹੈ। ਇਹ ਜੋ ਪਾਵਨ ਹੁਕਮਨਾਮਾ ਆਪ ਜੀ ਨੇ ਸਰਵਣ ਕੀਤਾ ਹੈ, ਇਹ ਪਾਵਨ ਸ਼ਬਦ ਸੋਰਠ ਰਾਗ ਦੇ ਵਿੱਚ ਤੀਸਰੇ ਗੁਰਦੇਵ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ ਜੀ, ਜੋ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ 601 ਅੰਗ ਉੱਪਰ ਤੋਂ 602 ਅੰਗ ਤੱਕ ਸੁਭਾਇਮਾਨ ਹੈ। ਆਓ ਵਿਚਾਰਨਾ ਕਰੀਏ, ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਜੀ ਦਾ ਸਮੁੱਚੀ ਮਾਨਵਤਾ ਨੂੰ ਕੀ ਉਪਦੇਸ਼ ਹੈ, ਸਮਝਣ ਦਾ ਯਤਨ ਕਰੀਏ ਜੀ। ਪਾਤਸ਼ਾਹ ਜੀ ਕਾ ਫਰਮਾਨ ਹੈ, ਸੋ ਸਿਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਹੇ ਭਾਈ, ਉਹੀ ਸਿੱਖ ਸਤਿਗੁਰੂ ਜੀ ਦਾ ਸਕਾ ਹੈ, ਰਿਸ਼ਤੇਦਾਰ ਹੈ, ਭਾਈ ਹੈ, ਜੋ ਗੁਰੂ ਦੀ ਰਜ਼ਾ ਵਿੱਚ ਚੱਲਦਾ ਹੈ। ਗੁਰੂ ਦੀ ਰਜ਼ਾ ਵਿੱਚ ਚੱਲਣਾ, ਗੁਰੂ ਦੇ ਹੁਕਮ ਵਿੱਚ ਚੱਲਣਾ, ਉਸ ਨੂੰ ਸਤਿਗੁਰੂ ਜੀ ਆਪਣਾ ਸਕਾ ਮਿੱਤਰ, ਰਿਸ਼ਤੇਦਾਰ ਮੰਨਦੇ ਹਨ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਤੇ ਜੋ ਸਿੱਖ ਗੁਰੂ ਦੀ ਰਜ਼ਾ ਵਿੱਚ ਨਹੀਂ ਚੱਲਦਾ, ਸਾਹਿਬ ਜੀ ਕਹਿੰਦੇ, ਉਹ ਫਿਰ ਆਪਣੇ ਭਾਣੇ ਜੋ ਚੱਲੇ ਭਾਈ, ਜੋ ਆਪਣੀ ਮਨ ਮਰਜ਼ੀ ਦੇ ਨਾਲ ਚੱਲਦਾ ਹੈ, ਗੁਰੂ ਦੇ ਹੁਕਮ ਨੂੰ ਨਹੀਂ ਮੰਨਦਾ, ਪਾਤਸ਼ਾਹ ਕਹਿੰਦੇ ਵਿਛੜ ਚੋਟਾਂ ਖਾਵੇ। ਉਹ ਫਿਰ ਗੁਰੂ ਤੋਂ ਵਿਛੜ ਕੇ ਚੋਟਾਂ ਖਾਂਦਾ ਹੈ, ਭਾਵ ਕਿ ਦੁਖੀ ਹੁੰਦਾ ਹੈ। ਬਿਨ ਸਤਿਗੁਰ ਸੁਖ ਕਦੇ ਨਾ ਪਾਵੇ ਭਾਈ, ਫਿਰ ਫਿਰ ਪਛੋਤਾਵੇ। ਸਤਿਗੁਰੂ ਤੋਂ ਬਿਨਾਂ ਕਦੇ ਵੀ ਕਿਸੇ ਨੇ ਸੁੱਖ ਨਹੀਂ ਪਾਇਆ। ਉਹ ਸਤਿਗੁਰੂ ਤੋਂ ਵਿਛੜ ਕੇ ਵਾਰ-ਵਾਰ ਪਛਤਾਵਾ ਕਰਦੇ ਹਨ, ਸੁੱਖ ਕਦੇ ਨਹੀਂ ਪਾਉਂਦੇ। ਹਰ ਕੇ ਦਾਸ ਸੁਹੇਲੇ ਭਾਈ, ਪ੍ਰਭੂ ਦੇ ਜੋ ਸੇਵਕ ਹੁੰਦੇ ਹਨ, ਉਹ ਸਦਾ ਹੀ ਪ੍ਰਭੂ ਦੀ ਰਜ਼ਾ ਵਿੱਚ ਸੁਖੀ ਵਸਦੇ ਹਨ ਜੀ। ਜਨਮ ਜਨਮ ਕੇ ਕਿਲਵਿਖ ਦੁਖ ਕਾਟੇ, ਆਪੇ ਮੇਲ ਮਿਲਾਈ। ਪ੍ਰਮਾਤਮਾ ਆਪ ਹੀ ਉਹਨਾਂ ਦੇ ਉੱਤੇ ਕਿਰਪਾ ਕਰਦਾ ਹੈ, ਉਹਨਾਂ ਨੂੰ ਆਪਣੇ ਚਰਨ ਸ਼ਰਨਾਂ ਦੇ ਵਿੱਚ ਮਿਲਾ ਕੇ ਰੱਖਦਾ ਹੈ ਤੇ ਉਹਨਾਂ ਦੇ ਜਨਮਾਂ ਜਨਮਾਂ ਦੇ ਪਾਪ ਦੁੱਖ ਦੂਰ ਕਰ ਦਿੰਦਾ ਹੈ ਜੀ। ਰਹਾਉ। ਵਿਸ਼ਰਾਮ ਦਿੱਤਾ ਹੈ ਸਤਿਗੁਰੂ ਜੀ ਨੇ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੁੱਲਾ ਸੰਸਾਰਾ।
ਇਹ ਜੋ ਪਰਿਵਾਰ ਹੈ, ਇਹ ਸਾਰੇ ਹੀ ਇੱਕ ਬੰਧਨ ਹੈ। ਜਿਤਨੇ ਵੀ ਪਰਿਵਾਰ ਦੇ ਜੀਵ ਹਨ, ਇਹ ਮੋਹ ਦਾ ਬੰਧਨ ਹਨ। ਤੇ ਇਸ ਮੋਹ ਦੇ ਬੰਧਨ ਦੇ ਵਿੱਚ ਸਾਰਾ ਹੀ ਜਗਤ ਗੁਰੂ ਨੂੰ ਭੁਲਾ ਬੈਠਾ ਹੈ ਤੇ ਭਰਮ ਦੇ ਵਿੱਚ ਪੈ ਗਿਆ ਹੈ ਜੀ। ਬਿਨ ਗੁਰ ਬੰਧਨ ਟੂਟੇ ਨਾਹੀ, ਗੁਰਮੁਖ ਮੋਖ ਦੁਆਰਾ। ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਇਹ ਜਿਹੜੇ ਮੋਹ ਦੇ ਬੰਧਨ ਹਨ, ਇਹ ਟੁੱਟਦੇ ਨਹੀਂ। ਗੁਰੂ ਦੀ ਸ਼ਰਨ ਵਿੱਚ ਆਇਆਂ ਹੀ ਕੋਈ ਮੋਖ ਦੁਆਰ ਪ੍ਰਾਪਤ ਕਰ ਸਕਦਾ ਹੈ। ਮੋਖ ਦੁਆਰਾ ਭਾਵ ਕਿ ਦਸਮ ਦੁਆਰ ਦਾ ਜੋ ਰਸਤਾ ਹੈ, ਉਹ ਗੁਰੂ ਦੀ ਸ਼ਰਨ ਵਿੱਚ ਆਇਆਂ ਹੀ ਲੱਭਦਾ ਹੈ ਤੇ ਇਹ ਕੋਈ ਵਿਰਲਾ ਗੁਰਮੁਖ ਹੀ ਇਸ ਤਰ੍ਹਾਂ ਕਰਦਾ ਹੈ ਜੀ। ਕਰਮ ਕਰੇ ਗੁਰ ਸ਼ਬਦ ਨਾ ਪਛਾਣੇ, ਮਰ ਜਨਮੈ ਵਾਰੋ ਵਾਰਾ। ਕਰਮ ਕਰੇ, ਦੁਨੀਆਂਦਾਰੀ ਦੇ ਕੰਮ ਧੰਦਿਆਂ ਦੇ ਵਿੱਚ ਮਨੁੱਖ ਫਸਿਆ ਰਹਿੰਦਾ ਹੈ, ਕਰਮ ਕਰਦਾ ਹੈ ਤੇ ਕਈਆਂ ਦੀ ਤਾਂ ਇੱਥੋਂ ਤੱਕ ਵੀ ਸੋਚ ਹੋ ਜਾਂਦੀ ਹੈ ਕਿ ਅਸੀਂ ਕਿਹੜਾ ਕਿਸੇ ਦਾ ਬੁਰਾ ਕਰਦੇ ਹਾਂ, ਅਸੀਂ ਤਾਂ ਆਪਣਾ ਕੰਮ ਧੰਦਾ ਕਰ ਰਹੇ ਹਾਂ, ਸਾਨੂੰ ਕੀ ਲੋੜ ਹੈ ਨਾਮ ਜਪਣ ਦੀ, ਸਾਨੂੰ ਕੀ ਲੋੜ ਹੈ ਅੰਮ੍ਰਿਤ ਛਕਣ ਦੀ। ਪਾਤਸ਼ਾਹ ਜੀ ਕਹਿੰਦੇ, ਕਰਮਾਂ ਦੇ ਵਿੱਚ ਫਸਿਆ ਹੋਇਆ ਹੈ, ਆਪਣੇ ਕੰਮ ਧੰਦਿਆਂ ਦੇ ਵਿੱਚ ਫਸਿਆ ਹੋਇਆ ਹੈ, ਗੁਰ ਸ਼ਬਦ ਨਾ ਪਛਾਣੇ, ਗੁਰੂ ਦੇ ਸ਼ਬਦ ਨੂੰ ਨਹੀਂ ਪਛਾਣਦਾ, ਗੁਰੂ ਦੇ ਹੁਕਮ ਨੂੰ ਨਹੀਂ ਪਛਾਣਦਾ, ਗੁਰੂ ਕੀ ਕਹਿ ਰਿਹਾ ਏ ਇਸ ਗੱਲ ਨੂੰ ਨਹੀਂ ਸੁਣਦਾ। ਤੇ ਜਦੋਂ ਇਸ ਗੱਲ ਨੂੰ ਸੁਣਦਾ ਨਹੀਂ ਤੇ ਸਾਹਿਬ ਜੀ ਕਹਿੰਦੇ, ਮਰ ਜਨਮੈ ਵਾਰੋ ਵਾਰਾ, ਫਿਰ ਵਾਰ-ਵਾਰ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਹੈ ਜੀ। ਗੁਰੂ ਦਾ ਹੁਕਮ ਕੀ ਹੈ? ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਈ। ਗੁਰੂ ਦਾ ਹੁਕਮ ਹੈ ਕਿ ਪਰਮੇਸ਼ਰ ਦਾ ਨਾਮ ਸਿਮਰੋ, ਤੇ ਨਾਮ ਜਦੋਂ ਸਿਮਰਦਾ ਨਹੀਂ ਹੈ, ਗੁਰੂ ਦੇ ਹੁਕਮ ਨੂੰ ਨਹੀਂ ਪਛਾਣਦਾ, ਤਾਂ ਫਿਰ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਹੈ। ਹਉ ਮੇਰਾ ਜਗ ਪਲਚ ਰਹਿਆ ਭਾਈ, ਕੋਇ ਨ ਕਿਸਹੀ ਕੇਰਾ।
ਇਹ ਧਨ ਮੇਰਾ ਹੈ, ਮੇਰਾ ਸਭ ਕੁਝ ਹੈ, ਮੇਰਾ ਮੇਰਾ ਕਰਦਿਆਂ ਇਹ ਜੱਗ ਇਸ ਦੇ ਵਿੱਚ ਹੀ ਫਸਿਆ ਹੋਇਆ ਹੈ। ਪਰ ਇਸ ਗੱਲ ਨੂੰ ਕੋਈ ਨਹੀਂ ਸਮਝ ਰਿਹਾ ਕਿ ਇੱਥੇ ਕੋਈ ਵੀ ਕੁਝ ਵੀ ਕਿਸੇ ਦਾ ਨਹੀਂ ਹੈ। ਕੋਇ ਨਾ ਕਿਸ ਹੀ ਕੇਰਾ, ਕੁਝ ਵੀ ਕਿਸੇ ਦਾ ਇੱਥੇ ਪੱਕੇ ਤੌਰ ਤੇ ਨਹੀਂ ਹੈ। ਚਾਹੇ ਕੋਈ ਜ਼ਮੀਨ ਹੈ, ਕੱਲ੍ਹ ਕਿਸੇ ਹੋਰ ਦੀ ਸੀ, ਅੱਜ ਤੇਰੀ ਹੈ ਤੇ ਆਉਣ ਵਾਲੇ ਕੱਲ੍ਹ ਨੂੰ ਕਿਸੇ ਹੋਰ ਦੀ ਹੋ ਜਾਵੇਗੀ। ਜਾਇਦਾਦ, ਧਨ ਦੌਲਤ, ਸਭ ਕੁਝ, ਘਰ ਬਾਰ, ਮਹਿਲ ਮਨਾਰੀਆਂ, ਇਹ ਕੱਲ੍ਹ ਕਿਸੇ ਹੋਰ ਦੇ ਸਨ, ਅੱਜ ਤੇਰੇ ਹਨ, ਕੱਲ੍ਹ ਨੂੰ ਕਿਸੇ ਹੋਰ ਦੇ ਹੋ ਜਾਣਗੇ। ਸਖੇ ਜੀ ਜੰਤ, ਪਰਿਵਾਰ, ਰਿਸ਼ਤੇਦਾਰ ਜਿਤਨੇ ਵੀ ਹੁੰਦੇ ਹਨ, ਕੋਇ ਨਾ ਕਿਸ ਹੀ ਕੇਰਾ, ਸਦਾ ਵਾਸਤੇ ਕੋਈ ਕਿਸੇ ਦਾ ਨਹੀਂ ਹੈ। ਸੋ ਇਸ ਗੱਲ ਨੂੰ ਨਹੀਂ ਸਮਝਦਾ ਪਿਆ, ਹਉ ਮੇਰਾ ਜਗ ਪਲਚ ਰਹਿਆ ਭਾਈ। ਹੇ ਭਾਈ, ਮੇਰੀ ਮੇਰੀ ਦੇ ਵਿੱਚ ਹੀ ਸਾਰਾ ਜੱਗ ਪਲਚ ਰਿਹਾ ਹੈ, ਫਸਿਆ ਪਿਆ ਹੈ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਜੋ ਮਨੁੱਖ ਗੁਰੂ ਦੇ ਸਨਮੁਖ ਆ ਜਾਂਦੇ ਹਨ, ਗੁਰੂ ਦੀ ਸ਼ਰਨ ਵਿੱਚ ਪੈਂਦੇ ਹਨ ਆਣ ਕੇ, ਉਹ ਪਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਗਾਉਣੇ ਸ਼ੁਰੂ ਕਰ ਦਿੰਦੇ ਹਨ। ਤੇ ਇਸ ਤਰ੍ਹਾਂ ਉਹਨਾਂ ਦਾ ਫਿਰ ਜਿਹੜਾ ਵਾਸਾ ਹੈ, ਨਿਜ ਘਰ ਹੋਏ ਬਸੇਰਾ, ਨਿਜ ਘਰ ਦੇ ਵਿੱਚ ਉਹਨਾਂ ਦਾ ਵਾਸਾ ਹੋ ਜਾਂਦਾ ਹੈ ਜੀ। ਉਹਨਾਂ ਦਾ ਆਤਮਿਕ ਜੀਵਨ ਉੱਚਾ ਹੋ ਜਾਂਦਾ ਹੈ। ਉਹ ਪਰਮੇਸ਼ਰ ਦੇ ਉਸ ਮਹਿਲ ਨੂੰ ਪ੍ਰਾਪਤ ਕਰ ਲੈਂਦੇ ਹਨ, ਜੋ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਨ, ਪਰਮਾਤਮਾ ਦਾ ਨਾਮ ਸਿਮਰਦੇ ਹਨ ਜੀ। ਇੱਥੇ ਬੁੱਝੇ ਸੋ ਆਪ ਪਛਾਣੇ, ਹਰ ਪ੍ਰਭ ਹੈ ਤਿਸ ਕੇਰਾ। ਜੋ ਮਨੁੱਖ ਇਸ ਜੀਵਨ ਦੇ ਵਿੱਚ ਆਪਣੇ ਆਪ ਨੂੰ ਪਛਾਣ ਲੈਂਦਾ ਹੈ ਕਿ ਮੈਂ ਕੌਣ ਹਾਂ, ਕਿੱਥੋਂ ਆਇਆ ਹਾਂ, ਕਿੱਥੇ ਮੈਂ ਵਾਪਸ ਜਾਣਾ ਹੈ, ਕਿਸ ਨੇ ਮੈਨੂੰ ਭੇਜਿਆ ਹੈ, ਮੈਨੂੰ ਜੋ ਇਹ ਸਵਾਸਾਂ ਦੀ ਪੂੰਜੀ ਦੇ ਰਿਹਾ ਹੈ ਉਹ ਕੌਣ ਹੈ। ਇਹ ਸਾਰੀਆਂ ਗੱਲਾਂ ਨੂੰ ਜਿਹੜਾ ਮਨੁੱਖ ਪਛਾਣ ਲੈਂਦਾ ਹੈ, ਉਸ ਨੂੰ ਸਮਝ ਆ ਜਾਂਦੀ ਹੈ ਕਿ ਇੱਥੇ ਮੇਰਾ ਵਾਸਾ ਨਹੀਂ, ਮੇਰਾ ਸਦਾ ਵਾਸਤੇ ਜਿਹੜਾ ਵਾਸਾ ਹੈ ਉਹ ਨਿੱਜ ਘਰ ਦੇ ਵਿੱਚ ਹੈ। ਪ੍ਰਭੂ ਨੇ ਹੀ ਇਸ ਮਨ ਦੀ ਜੋਤ ਇਸ ਸਰੀਰ ਵਿੱਚ ਪਾਈ ਸੀ ਤੇ ਪਰਮਾਤਮਾ ਹੀ ਇਸ ਸਵਾਸਾਂ ਦੀ ਪੂੰਜੀ ਦੇ ਰਿਹਾ ਏ। ਸੋ ਉਹ ਆਪਣੇ ਇਸ ਆਤਮਿਕ ਜੀਵਨ ਨੂੰ ਪਛਾਣ ਲੈਂਦਾ ਹੈ ਤੇ ਆਪਣੇ ਆਤਮਿਕ ਜੀਵਨ ਨੂੰ ਪਛਾਣਦਿਆਂ ਹੋਇਆਂ ਉਹ ਪ੍ਰਭੂ ਦੀ ਸ਼ਰਨ ਵਿੱਚ ਚਲਿਆ ਜਾਂਦਾ ਹੈ। ਹਰ ਪ੍ਰਭ ਹੈ ਤਿਸ ਕੇਰਾ, ਤੇ ਪਰਮਾਤਮਾ ਵੀ ਫਿਰ ਉਸ ਦਾ ਸਦਾ ਵਾਸਤੇ ਬਣ ਜਾਂਦਾ ਹੈ ਜੀ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ। ਹੇ ਭਾਈ, ਸਤਿਗੁਰੂ ਸਦਾ ਹੀ ਦਇਆਵਾਨ ਹੈ। ਉਹ ਤਾਂ ਹਰ ਵਕਤ ਦਇਆ ਕਰਦਾ ਰਹਿੰਦਾ ਹੈ ਜੀਆਂ ਦੇ ਉੱਤੇ। ਪਰੰਤੂ ਪਾਤਸ਼ਾਹ ਜੀ ਕਹਿੰਦੇ, ਬਿਨ ਭਾਗਾਂ ਕਿਆ ਪਾਈਏ। ਭਾਗਾਂ ਤੋਂ ਬਿਨਾਂ ਆਪਾਂ ਕੀ ਪ੍ਰਾਪਤ ਕਰ ਸਕਦੇ ਹਾਂ? ਕਿਉਂਕਿ ਜੋ ਭਾਗਹੀਣ ਮਨੁੱਖ ਹੁੰਦੇ ਹਨ, ਉਹ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦੇ, ਤੇ ਗੁਰੂ ਦੀ ਸ਼ਰਨ ਵਿੱਚ ਆਉਣ ਤੋਂ ਬਿਨਾਂ ਕਿਰਪਾ ਨਹੀਂ ਹੋ ਸਕਦੀ। ਉਹਨਾਂ ਦੇ ਉੱਤੇ ਕਿਰਪਾ ਹੁੰਦੀ ਹੈ ਜੋ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਨ। ਉਹਨਾਂ ਦੇ ਉੱਤੇ ਸਤਿਗੁਰੂ ਜੀ ਦਇਆ ਦਾ ਹੱਥ ਰੱਖਦੇ ਹਨ ਜੋ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਹਨ ਜੀ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਬਿਨ ਭਾਗਾਂ ਕਿਆ ਪਾਈਏ। ਭਾਗਾਂ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ ਜੀ। ਏਕ ਨਦਰ ਕਰ ਵੇਖੇ ਸਭ ਉੱਪਰ, ਜੇਹਾ ਭਾਉ ਤੇਹਾ ਫਲ ਪਾਈਏ। ਸਤਿਗੁਰੂ ਤਾਂ ਸਭ ਨੂੰ ਇੱਕ ਨਜ਼ਰ ਨਾਲ ਵੇਖਦਾ ਹੈ, ਕਿਸੇ ਨੂੰ ਉੱਚਾ ਕਿਸੇ ਨੂੰ ਨੀਵਾਂ ਨਹੀਂ ਜਾਣਦਾ, ਸਾਰਿਆਂ ਨੂੰ ਇੱਕ ਜੈਸਾ ਹੀ ਸਮਝਦਾ ਹੈ।
ਮਨੁੱਖ ਦੇ ਮਨ ਦੇ ਵਿੱਚ ਜਿਹੋ ਜਿਹਾ ਗੁਰੂ ਪ੍ਰਤੀ ਭਾਵ ਹੈ, ਜਿਹੋ ਜਿਹੀ ਭਾਵਨਾ ਹੈ, ਤੇਹਾ ਫਲ ਪਾਈਏ, ਉਹੋ ਜਿਹਾ ਹੀ ਉਹ ਫਲ ਪ੍ਰਾਪਤ ਕਰੇਗਾ। ਗੁਰੂ ਤਾਂ ਸਭ ਦੇ ਉੱਤੇ ਕਿਰਪਾ ਕਰਦਾ ਹੈ, ਪਰ ਜਿਹੋ ਜਿਹੀ ਭਾਵਨਾ ਕੋਈ ਲੈ ਕੇ ਆਵੇਗਾ ਗੁਰੂ ਦੇ ਕੋਲ, ਉਹੋ ਜਿਹਾ ਹੀ ਫਲ ਮਿਲੇਗਾ ਨਾ। ਨਾਨਕ ਨਾਮ ਵਸੇ ਮਨ ਅੰਤਰ, ਵਿੱਚੋਂ ਆਪ ਗਵਾਈਐ। ਹੇ ਨਾਨਕ, ਜਿਨ੍ਹਾਂ ਮਨੁੱਖਾਂ ਨੇ ਆਪਣੇ ਅੰਦਰੋਂ ਜੋ ਹਉਮੈ ਹੈ ਉਸ ਨੂੰ ਮਾਰ ਦਿੱਤਾ ਹੈ, ਵਿੱਚੋਂ ਆਪ ਗਵਾਈਐ, ਆਪਣਾ ਜੋ ਆਪਾਪਨ ਸੀ ਉਸ ਨੂੰ ਖਤਮ ਕਰ ਲਿਆ ਹੈ ਤੇ ਇੱਕ ਪਰਮਾਤਮਾ ਦੇ ਨਾਮ ਵਿੱਚ ਜੁੜ ਗਏ ਹਨ। ਸਾਹਿਬ ਜੀ ਕਹਿੰਦੇ, ਨਾਨਕ ਨਾਮ ਵਸੇ ਮਨ ਅੰਤਰ, ਉਹਨਾਂ ਦੇ ਅੰਦਰ ਪਰਮਾਤਮਾ ਦੇ ਨਾਮ ਦਾ ਵਾਸਾ ਹੋ ਜਾਂਦਾ ਹੈ ਜੀ। ਸੋ ਆਓ ਭਾਈ, ਆਪਾਂ ਵੀ ਨਾਮ ਦੇ ਵਿੱਚ ਜੁੜੀਏ, ਪਰਮਾਤਮਾ ਦਾ ਨਾਮ ਸਿਮਰੀਏ, ਮੇਰੀ ਮੇਰੀ ਨੂੰ ਛੱਡੀਏ। ਇੱਥੇ ਕੁਝ ਵੀ ਕਿਸੇ ਦਾ ਨਹੀਂ ਹੈ। ਜਿਹੜੇ ਨਾਮ ਦੇ ਵਿੱਚ ਜੁੜਦੇ ਹਨ, ਉਹ ਸਦਾ ਸੁਖੀ ਹੋ ਜਾਂਦੇ ਹਨ। ਉਹਨਾਂ ਦਾ ਇਹ ਜਨਮ ਸੁਹੇਲਾ ਹੋ ਜਾਂਦਾ ਹੈ। ਉਹਨਾਂ ਦੇ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਂਦੇ ਹਨ, ਦੁੱਖ ਕੱਟੇ ਜਾਂਦੇ ਹਨ। ਪਰਮਾਤਮਾ ਆਪ ਉਹਨਾਂ ਨੂੰ ਆਪਣੀ ਸ਼ਰਨ ਦੇ ਵਿੱਚ ਮਿਲਾ ਲੈਂਦਾ ਹੈ। ਸੋ ਆਓ ਭਾਈ, ਇਸ ਕਰਕੇ ਆਪਾਂ ਵੀ ਨਾਮ ਜਪੀਏ, ਅੰਮ੍ਰਿਤ ਵੇਲਾ ਸੰਭਾਲੀਏ, ਗੁਰਬਾਣੀ ਪੜ੍ਹੀਏ, ਗੁਰਬਾਣੀ ਗਾਈਏ, ਗੁਰਬਾਣੀ ਸਰਵਣ ਕਰੀਏ, ਵਿਚਾਰੀਏ, ਮਨ ਦੇ ਵਿੱਚ ਵਸਾਈਏ, ਤਾਂ ਜੋ ਆਪਣਾ ਵੀ ਇਹ ਜੀਵਨ ਸਫਲਾ ਹੋ ਸਕੇ। ਇੰਨੀ ਬੇਨਤੀ ਪ੍ਰਵਾਨ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣਾ ਜੀ। ਆਪ ਸੰਗਤ ਗੁਰੂ ਸਾਹਿਬ ਜੀ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।